ਜਲਦੀ ਜਲਦੀ ਜੁੜੋ ਆਪਣੇ ਨਾਲ, ਕਰਦੇ ਹਾਂ ਗੱਲਬਾਤ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਤੋਂ ਬਾਹਰ ਲਾਈਵ ਤੋਂ ਬਾਅਦ ਵੀ ਲਾਈਵ ਦੇਖਣਗੇ, ਮੇਰੇ ਭਰਾ ਨੂੰ ਰਿਕੁਐਸਟ ਹੈ ਭੈਣ ਭਰਾਵਾਂ ਨੂੰ ਕਿ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹੋ ਤੁਹਾਡੀ ਸਪੋਰਟ ਹੁੰਦੀ ਹੈ, ਚਾਹੇ ਥੋੜਾ ਚਿਰ ਹੀ ਲਾਈਵ ਦੇਖ ਕੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਬਹੁਤ ਤੁਹਾਡੀ ਮਿਹਰਬਾਨੀ ਹੋਊਗੀ। ਔਰ ਜਲਦੀ ਜਲਦੀ ਆਪਣੇ ਭਰਾ ਭੈਣ ਭਰਾ ਜੁੜ ਜਾਣ ਤੇ ਫਿਰ ਕਰਦੇ ਹਾਂ ਗੱਲ ਕੋਈ ਨਾ ਕੋਈ ਮੁੱਦੇ ਤੇ। ਔਰ ਲਾਈਕ ਕਮੈਂਟ ਜ਼ਰੂਰ ਕਰਦਿਆ ਕਰੋ ਜਿਹੜੇ ਜਿਹੜੇ ਭਰਾ ਬਾਅਦ ਦੇ ਵਿੱਚ ਵੀ ਆਪਣਾ ਲਾਈਵ ਦੇਖਦੇ ਆ, ਤੇ ਥੋੜੇ ਕੁ ਭੈਣ ਭਰਾ ਆਪਣੇ ਨੂੰ ਜੁੜ ਜਾਣ ਤੇ ਫਿਰ ਆਪਾਂ ਕੋਈ ਨਾ ਕੋਈ ਮੁੱਦੇ ਤੇ ਗੱਲਬਾਤ ਕਰਦੇ ਆ। ਥੋੜਾ ਕੁ ਇੰਤਜ਼ਾਰ ਰੱਖਿਓ ਮੇਰੇ ਭਰਾ ਤੇ ਥੋੜਾ ਕੁ ਵੇਟ ਕਰੋ, ਉਸ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਕੁਝ ਭੈਣ ਭਰਾ ਆਪਣੇ ਨਾਲ ਜੁੜ ਜਾਣ ਤੇ ਫੇਰ ਹੀ ਮਜ਼ਾ ਆਉਂਦਾ ਗੱਲ ਕਰਨ ਦਾ। ਜਲਦੀ ਜਲਦੀ ਜੁੜ ਜਾਓ। ਕਈ ਵਾਰ ਨੈਟਵਰਕ ਦੇ ਵਿੱਚ ਵੀ ਪ੍ਰੋਬਲਮ, ਅੱਗੇ ਵੀ ਪਹਿਲਾਂ ਨੈਟਵਰਕ ਦੇ ਵਿੱਚ ਪ੍ਰੋਬਲਮ ਆ ਗਈ ਸੀ ਤੇ ਫਿਰ ਦੁਬਾਰਾ ਲਾਈਵ ਹੋਣਾ ਪਿਆ ਕੱਟ ਕੇ। ਇੱਕ ਤਾਂ ਨੈਟਵਰਕ ਹੀ ਬਹੁਤ ਵਧੀਆ ਚਾਹੀਦਾ, ਫਿਰ ਜਾ ਕੇ ਲਾਈਵ ਦੇ ਵਿੱਚ ਜਿਹੜਾ ਹੈ ਚਿਹਰਾ ਸਾਫ਼ ਦੀਦਾ। ਹੋਰ ਆਪਣੇ ਨਾਲ ਭੈਣ ਭਰਾ ਭੈਣ ਭਰਾ ਜੁੜ ਜਾਣ। ਇੱਕ ਤੇ ਆਪਾਂ ਆਵਾਜ਼ ਪੁੱਛ ਲਾਂਗੇ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜਦੇ ਜਾ ਰਿਹਾ, ਮੇਰੇ ਵੀਰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੀ ਆਵਾਜ਼ ਆ ਰਹੀ ਆ, ਤਾਂ ਕਿ ਜਿਹੜਾ ਆਪਾਂ ਗੱਲਬਾਤ ਅੱਗੇ ਸ਼ੁਰੂ ਕਰ ਸਕੀਏ। ਤੇ ਮੇਰੇ ਭਰਾ ਕੋਈ ਨਾ ਕਮੈਂਟ ਜ਼ਰੂਰ ਕਰ ਦਿਓ ਕਿ ਆਵਾਜ਼ ਆ ਰਹੀ ਵਧੀਆ, ਫਿਰ ਕੀ ਆਪਾਂ ਗੱਲਬਾਤ ਜਿਹੜੀ ਅੱਗੇ ਜਾਰੀ ਰੱਖੀਏ ਤੇ ਹੋਰ ਭਰਾ ਆਪਣੇ ਨਾਲ ਜੁੜ ਜਾਣ। ਜਿਹੜੇ ਭਰਾ ਆਪਣੇ ਜੁੜੇ ਆ, ਮੇਰਾ ਵੀਰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਆਵਾਜ਼ ਆ ਰਹੀ ਆਪਣੀ, ਤੇ ਫਿਰ ਆਪਾਂ ਕੋਈ ਨਾ ਕੋਈ ਮੁੱਦੇ ਤੇ ਕਰਦੇ ਗੱਲ। ਤੇ ਦੋ ਦਿਨ ਹੋ ਗਏ ਆਪਾਂ ਲਾਈਵ ਜਿਹੜਾ ਨਹੀਂ ਹੋ ਸਕੇ, ਕਿਉਂਕਿ ਥੋੜਾ ਕੁ ਸਿਹਤ ਠੀਕ ਨਹੀਂ ਸੀ, ਬਿਮਾਰ ਆਏ ਹਾਂ, ਇਸ ਕਰਕੇ ਲਾਈਵ ਨਹੀਂ ਹੋ ਸਕੇ। ਤੇ ਅੱਜ ਫਿਰ ਆਪਾਂ ਥੋੜਾ ਕੁ ਠੀਕ ਹੋਏ ਆ ਤੇ ਫਿਰ ਸੋਚਿਆ ਅੱਜ ਪੰਦਰਾਂ ਵੀਹ ਮਿੰਟ ਆਪਾਂ ਲਾਈਵ ਹੋ ਲਈਏ। ਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਜੁੜੇ ਹੋਏ ਆ, ਤੇ ਮੇਰਾ ਵੀਰ ਇਹ ਜ਼ਰੂਰ ਦੱਸ ਦਿਓ ਵੀ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਆ। ਕਈ ਵਾਰ ਹੁੰਦਾ ਕਿ ਆਵਾਜ਼ ਜਿਹੜੀ ਆ ਨਹੀਂ ਜਾਂਦੀ ਤੇ ਫਿਰ ਗੱਲਬਾਤ ਦਾ ਨਹੀਂ ਪਤਾ ਲੱਗਦਾ ਜੋ ਆਪਣੇ ਸਾਹਮਣੇ ਅੱਗੇ ਲਾਈਵ ਦੇ ਵਿੱਚ ਆਉਂਦਾ ਭਰਾ ਆਪਣਾ। ਇਸ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਵਾਜ਼ ਜਿਹੜੀ ਆਪਣੀ ਆ ਰਹੀ ਆ, ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ। ਪਿਛਲੇ ਲਾਈਵ ਦੇ ਵਿੱਚ ਹੀ ਆਪਾਂ ਇੱਕ ਮੁੱਦੇ ਤੇ ਗੱਲ ਕੀਤੀ ਸੀ ਤੇ ਉਹਦੇ ਵਿੱਚ ਵੀ ਕਈ ਭੈਣ ਭਰਾਵਾਂ ਦੇ ਆਪਣੇ ਕਮੈਂਟ ਜਿਹੜੇ ਨਹੀਂ ਪੜ੍ਹੇ ਜਾਂਦੇ, ਕਿਉਂਕਿ ਜਦੋਂ ਕਿਸੇ ਮੁੱਦੇ ਤੇ ਗੱਲ ਕਰਦੇ ਹੋਈਏ ਤੇ ਫਿਰ ਕੀ ਹੁੰਦਾ ਕਿ ਉਹ ਧਿਆਨ ਹੀ ਉਸ ਮੁੱਦੇ ਵੱਲ ਹੁੰਦਾ, ਜਿਹੜਾ ਕਮੈਂਟ ਦਾ ਜਵਾਬ ਨਹੀਂ ਦਿੱਤਾ ਜਾਂਦਾ ਉਹਨਾਂ ਭਰਾਵਾਂ ਤੋਂ ਆਪਾਂ ਮਾਫੀ ਮੰਗਦੇ ਹਾਂ। ਕਈ ਫਿਰ ਕਹਿ ਦਿੰਦੇ ਭਰਾ ਖਰੇ ਜਾਣ ਬੁੱਝ ਕੇ ਨਹੀਂ ਆਪਣਾ ਕਮੈਂਟ ਦਾ ਜਵਾਬ ਦਿੰਦੇ। ਭਰਾ ਉਹ ਕਈ ਵਾਰ ਇਹ ਹੋ ਜਾਂਦਾ ਹੈ ਵੀ ਕੁਛ ਜਦੋਂ ਮੁੱਦੇ ਤੇ ਗੱਲ ਚੱਲਦੀ ਹੋਵੇ ਨਾ, ਫਿਰ ਉਹ ਜੇ ਆਪਾਂ ਭਰਾਵਾਂ ਦੇ ਕਮੈਂਟ ਦਾ ਜਵਾਬ ਦਿੰਦੇ ਹਾਂ ਤੇ ਉਹਦੇ 'ਚ ਕੀ ਹੋ ਜਾਂਦਾ ਹੈ ਕਿ ਜਿਹੜਾ ਉੱਧਰ ਮੁੱਦੇ ਤੇ ਗੱਲ ਕਰ ਰਹੇ ਉਹਦੇ ਨਾਲ ਉਹ ਧਿਆਨ ਭਟਕ ਜਾਂਦਾ। ਇਸ ਕਰਕੇ ਉਹਦੀ ਮਾਫੀ ਚਾਹੁੰਦੇ ਹਾਂ ਕਿ ਕੋਈ ਭਰਾ ਭੈਣ ਭਰਾ ਗੁੱਸਾ ਨਾ ਇੱਦਾਂ ਕਰਿਆ ਕਰੋ ਵੀ ਆਪਣੇ ਕਮੈਂਟ ਦਾ ਜਵਾਬ ਨਹੀਂ ਦਿੱਤਾ। ਤੁਹਾਡਾ ਕਮੈਂਟ ਸਿਰ ਮੱਥੇ ਆ, welcome ਤੁਹਾਡਾ, ਜੀ ਆਇਆਂ ਨੂੰ। ਤੁਸੀਂ ਜਦੋਂ ਆਪਣਾ ਗੱਲਬਾਤ ਸੁਣਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨੇ ਭਰਾ ਆਪਣੇ ਨਾਲ ਜੁੜਦੇ ਆ। ਤੇ ਮੇਰੇ ਵੀਰ ਕਮੈਂਟ ਜ਼ਰੂਰ ਕਰਿਆ ਕਰੋ ਜਦੋਂ ਵੀ ਆਪਣੇ ਨਾਲ ਲਾਈਵ ਤੇ ਆ ਜਾਂਦੇ ਹੋ। ਤੇ ਅੱਜ ਸੋਚ ਰਿਹਾ ਹਾਂ ਕਿ ਮੈਂ ਅੱਜ ਕਮੈਂਟ ਹੀ ਭਰਾ ਮੇਰੇ ਕਰਨ ਤੇ ਆਪਾਂ ਉਹਨਾਂ ਕਮੈਂਟਾਂ ਦੇ ਵਿੱਚ ਉਹਨਾਂ ਦੇ ਨਾਂ ਪੜ੍ਹੀਏ ਤੇ ਕਮੈਂਟਾਂ ਦਾ ਜਵਾਬ ਦਈਏ। ਤੇ ਅੱਜ ਮੁੱਦੇ ਤੇ ਗੱਲ ਜਿਹੜੀ ਮਹਾਂ ਅੱਜ ਨਹੀਂ ਕਰਨੀ ਤੇ ਭਰਾਵਾਂ ਦੇ ਕਮੈਂਟ ਹੀ ਪੜ੍ਹਨੇ ਆ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਮੇਰੇ ਵੀਰ, ਉਹ ਭਰਾ ਆਪਣੇ ਕਮੈਂਟ ਜ਼ਰੂਰ ਕਰੀ ਜਾਓ। ਕਿੱਥੋਂ ਕਿੱਥੋਂ ਭਰਾ ਮੇਰੇ ਜੁੜ ਰਹੇ ਆ, ਭੈਣ ਭਰਾ ਕਿੱਥੋਂ ਕਿੱਥੋਂ ਜੁੜ ਰਹੇ ਆਪਣੇ ਨਾਲ, ਤੇ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਤੇ ਨਾਲ ਨਾਲ ਲਾਈਕ ਜ਼ਰੂਰ ਕਰਦੇ ਜਾਇਆ ਕਰੋ। ਤੇ ਕੱਲ ਇੱਕ ਮੈਂ ਸਰਕਾਰੀ ਕੰਮ ਹੀ ਕੋਈ, ਤੇ ਉਹਦੇ 'ਚ ਨਾ ਮੈਂ ਆਪਣਾ ਉੱਥੇ ਗਿਆ ਕੰਮ ਕਰਾਉਣ ਦਫ਼ਤਰੇ। ਆਪਾਂ ਨੂੰ ਜਲਦੀ ਹੁੰਦੀ ਆ ਵੀ ਜਲਦੀ ਜਲਦੀ ਫੋਟੋ ਖਿੱਚ ਲਈ, ਜੁਆਇੰਟ ਫੋਟੋ ਚਾਹੀਦੀ ਸੀ ਉੱਥੇ, ਫੈਮਿਲੀ ਦੇ ਨਾਲ ਜੁਆਇੰਟ ਫੋਟੋ ਚਾਹੀਦੀ ਸੀ। ਤੇ ਅੱਗੇ ਤੋਂ ਵੀ ਭੈਣ ਭਰਾ ਭੈਣ ਭਰਾ ਧਿਆਨ ਰੱਖਿਓ ਇੱਕ ਚੀਜ਼ ਦਾ, ਤੁਹਾਨੂੰ ਇੱਕ ਜ਼ਰੂਰੀ ਚੀਜ਼ ਦੱਸਦਾ ਜਿਹੜੀ ਕੱਲ ਮੇਰੇ ਨਾਲ ਹੋਈ ਆ। ਮੈਂ ਕੀਤਾ, ਮੈਂ ਜਲਦੀ ਜਲਦੀ ਪੱਗ ਬੰਨੀ ਤੇ ਸੋਚਿਆ ਵੀ ਜਲਦੀ ਜਲਦੀ ਨਾ ਫੋਟੋ ਖਿੱਚ ਲੈਂਦੇ ਆ ਤਾਂ ਕਿ ਮੁੜ ਕੇ ਫੋਟੋ ਜਿਹੜੀ ਆਪਾਂ ਕਢਵਾ ਲਾਂਗੇ। ਮੇਰੇ ਕੋਲ ਜੁਆਇੰਟ ਫੋਟੋ ਹੈ ਨਹੀਂ ਸੀ, ਛੋਟੀ ਪਾਸਪੋਰਟ ਸਾਈਜ਼ ਜਿਹੜੀ ਫੋਟੋ ਹੁੰਦੀ ਆ। ਤੇ ਮੈਂ ਜਲਦੀ ਜਲਦੀ ਮੋਬਾਈਲ ਤਾਂ ਮੋਬਾਈਲ ਨਾਲ ਫੋਟੋ ਖਿੱਚੀ, ਫਿਰ ਜਾ ਕੇ ਜਲਦੀ ਜਲਦੀ ਫੋਟੋ ਕਢਵਾਈ। ਫੋਟੋ ਕੱਢਣ ਵਾਲੇ ਦੇ ਵੀ ਨਹੀਂ ਦਿਮਾਗ 'ਚ ਆਇਆ ਵੀ ਮੈਂ ਇਹਨੂੰ ਦੱਸਦਾ ਵੀ ਇੱਦਾਂ ਹੋਣਾ ਚਾਹੀਦਾ ਭਾਈ, ਇੱਦਾਂ ਹੋਣਾ ਚਾਹੀਦਾ। ਚਲੋ ਫੋਟੋ ਕਢਵਾ ਲਈ। ਤੇ ਇਹ ਮੇਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ, ਤਾਂ ਕਿ ਕਈ ਵਾਰ ਹੁੰਦਾ ਆਵਾਜ਼ ਹੀ ਨਾ ਆ ਰਹੀ ਹੋਵੇ ਤੇ ਫਿਰ ਗੱਲਬਾਤ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਮੇਰੇ ਭਰਾ ਇੱਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਆਵਾਜ਼ ਆ ਰਹੀ ਹੈ, ਤਾਂ ਕਿ ਫਿਰ ਆਪਾਂ ਗੱਲਬਾਤ ਅੱਗੇ ਕਰ ਸਕੀਏ।
ਮੈਂ ਭਰਾ ਜੀ ਪੁੱਛਿਆ ਸੀ ਆਵਾਜ਼ ਆ ਰਹੀ ਆ, ਤਾਂ ਕਿ ਆਪਾਂ ਫਿਰ ਗੱਲਬਾਤ ਕਰੀਏ। ਕਈ ਵਾਰ ਹੁੰਦਾ ਵੀ ਆਵਾਜ਼ ਨਹੀਂ ਜਾਂਦੀ ਤੇ ਉਹਦੇ ਨਾਲ ਕੀ ਹੁੰਦਾ ਕਿ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ, ਨਾ ਤੁਹਾਨੂੰ ਪਤਾ ਲੱਗਣਾ ਤੇ ਮੈਂ ਵੀ ਬੋਲ ਕੇ ਦੱਸ ਜਾਣਾ, ਉਹ ਕਿਸੇ ਦੇ ਵੀ ਪੱਲੇ ਨਹੀਂ ਪੈਂਦਾ ਕੁਛ। ਤੇ ਹੈਲੋ ਬ੍ਰਦਰ ਜੀ, ਵੀਰ ਬਰਾੜ ਕੀ ਹਾਲ ਆ? ਸੁਖਵਿੰਦਰ ਸਿੰਘ ਜੀ, ਹਾਂਜੀ, ਕੀ ਹਾਲ ਚਾਲ ਭਰਾ ਜੀ? ਲਾਈਕ ਡਨ ਕਰਤਾ ਵੀਰ ਭਰਾ ਭਰਾ ਨੇ ਆਪਣੇ। ਤੇ ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਜਦੋਂ ਉੱਥੇ ਦਫ਼ਤਰੇ ਗਿਆ ਤੇ ਉੱਥੇ ਮੈਡਮ ਬੈਠੀ ਇੱਕ, ਕਹਿੰਦੀ ਆ, ਉਹਨੇ ਫੋਟੋ ਜੋੜਤੀ ਉਹ ਜੋ ਜਿਹੜਾ ਕੰਮ ਕਰਾਉਣ ਗਏ ਹਾਂ। ਤੇ ਹਾਂ ਵੀਰੇ, ਕੈਸੇ ਹੋ ਆਪ, ਕਹਾਂ ਸੇ ਹੈ? ਹਾਂਜੀ, ਸਕਸੇ ਸ਼ਰਮਾ, ਹਾਂਜੀ ਭਰਾ, ਜਲੰਧਰ ਤੋਂ ਆਪਾਂ, ਤੇ ਆਪਾਂ ਜਲੰਧਰ ਤੋਂ ਆ। ਤੇ ਕਈ ਵਾਰ ਆਪਣੇ ਨਾਂ ਦੇ ਵਿੱਚ ਕਮੈਂਟ ਵਾਲਿਆਂ ਦੇ ਨਾਂ ਜਿਹੜੇ ਹੁੰਦੇ ਨਾ, ਉਹ ਜਿਸ ਤਰ੍ਹਾਂ ਆਪਣੇ ਕਈਆਂ ਦੇ ਨਾਂ ਜਿਹੜੇ ਆਪਣਾ ਲੇਡੀਜ਼ ਭੈਣ, ਆਪਣੀਆਂ ਭੈਣਾਂ ਵੀ ਹੁੰਦੀਆਂ, ਤੇ ਉਹ ਨਾਂ ਦੇ ਵਿੱਚ ਕਈ ਵਾਰ ਆਪਣੇ ਤੋਂ ਭਰਾ ਹੀ ਬੋਲਿਆ ਜਾਂਦਾ ਹੁੰਦਾ, ਤੇ ਉਹ ਜ਼ਰੂਰ ਦੱਸ ਦਿਆ ਕਰੋ। ਤੇ ਮੈਂ ਮੈਡਮ ਨੇ ਉਹਨੇ ਫੋਟੋ ਲਾਤੀ ਤੇ ਮੈਂ ਜੋੜਤੀ ਫੋਟੋ ਨੇ, ਤੇ ਮੈਂ ਮੈਨੂੰ ਕਹਿੰਦੀ ਆ ਵੀ ਓਹੋ, ਮੈਂ ਕੀ ਹੋ ਗਿਆ? ਆਂਦੀ ਤੂੰ ਤੁਹਾਡੀ ਭਾਜੀ ਫੋਟੋ ਗਲਤ ਆ। ਮੈਂ ਕੀ ਹੋ ਗਿਆ? ਆਂਦੀ ਵੀ ਤੁਸੀਂ ਨਾ ਇੱਧਰ ਖੜਨਾ ਸੀ ਤੇ ਖੜ ਤੁਸੀਂ ਇੱਧਰ ਗਏ ਹੋ। ਮੈਂ ਕਿਹਾ ਅੱਛਾ, ਮੈਂ ਕਿਹਾ ਮੇਰੀ ਫੋਟੋ ਇੱਧਰ ਹੋਣੀ ਚਾਹੀਦੀ ਸੀ ਤੇ ਲੇਡੀਜ਼ ਦੀ ਇੱਧਰ ਹੋਣੀ ਚਾਹੀਦੀ। ਆਂਦਾ ਹਾਂ, ਤੇ ਤੁਹਾਡੀ ਘਰ ਦੀ ਫੋਟੋ ਇੱਧਰ ਹੋਣੀ ਚਾਹੀਦੀ, ਤੁਹਾਡੀ ਇੱਧਰ ਹੋਣੀ ਚਾਹੀਦੀ ਸੀ। ਆਂਦੀ ਭਾਈ ਤੁਹਾਨੂੰ ਪਤਾ ਨਹੀਂ ਗਾ, ਤੁਸੀਂ ਮਤਲਬ ਤੁਹਾਨੂੰ ਪਤਾ ਹੀ ਹੁੰਦਾ ਇਹ ਜਿਹੜੇ ਆਪਣਾ ਘਰ ਵਾਲੇ ਦੀ ਫੋਟੋ ਇੱਧਰ ਹੁੰਦੀ ਹੈ ਤੇ ਘਰ ਵਾਲੀ ਦੀ ਫੋਟੋ ਇੱਧਰ ਹੁੰਦੀ ਆ। ਮੈਂ ਕਿਹਾ ਕਮਲੀਏ, ਜਦੋਂ ਵਿਆਹ ਹੁੰਦਾ ਉਦੋਂ ਹੁੰਦਾ ਹੈ, ਉਦੋਂ ਪਤਾ ਹੁੰਦਾ ਵੀ ਇੱਧਰ ਖੜਨਾ ਹੈ। ਤੇ ਉਸ ਤੋਂ ਬਾਅਦ ਤੇ ਮਹਾਂ ਜਨਾਨੀਆਂ ਇੱਧਰ ਖੜਦੀਆਂ, ਬੰਦੇ ਵਿਚਾਰਿਆਂ ਦੀ ਤੇ ਕਤਾਰ ਹੀ ਨਹੀਂ ਉੱਧਰ ਆਉਂਦੀ, ਮਹਾਂ ਬੰਦੇ ਤੇ ਮਹਾਂ ਇੱਧਰ ਹੀ ਖੜਦੇ। ਤੇ ਉਹ ਹੱਸਣ ਲੱਗ ਪਈ। ਇਹਦਾ ਮਤਲਬ ਕਈ ਵਾਰ ਜਦੋਂ ਤੁਸੀਂ ਛੋਟੀ ਫੋ ਪਾਸਪੋਰਟ ਸਾਈਜ਼ ਫੋਟੋ ਖਿਚਾਉਂਦੇ ਹੋ ਤੇ ਜਿਹੜਾ ਮੇਨ ਬੰਦਾ ਹੁੰਦਾ ਉਹ ਬੰਦੇ ਦੀ ਉਸ ਹਿਸਾਬ ਨਾਲ ਇਹ ਪਤਾ ਨਹੀਂ ਖੱਬੇ ਸੱਜੇ, ਉਸ ਹਿਸਾਬ ਨਾਲ ਫੋਟੋ ਤੁਹਾਡੀ ਸੈਟਿੰਗ ਹੋਣੀ ਚਾਹੀਦੀ ਹੈ ਵੀ ਬੰਦਾ ਕਿਹੜੇ ਬੰਨੇ ਖੜਦਾ ਹੈ ਤੇ ਜਨਾਨੀ ਕਿਹੜੇ ਬੰਨੇ ਖੜਦੀ ਹੈ। ਕਈ ਵਾਰ ਆਪਾਂ ਫੋਟੋ ਗਲਤ ਖਿਚਾ ਲੈਂਦੇ ਤੇ ਪਾਸਪੋਰਟ ਸਾਈਜ਼ ਫੋਟੋ ਬਣਾ ਲੈਂਦੇ ਹਾਂ। ਲੇਡੀਜ਼ ਦੀ ਜਗ੍ਹਾ ਕਿਹੜੇ ਸਾਈਡ ਤੇ ਹੁੰਦੀ ਆ ਤੇ ਬੰਦੇ ਦੀ ਜਗ੍ਹਾ ਕਿਹੜੀ ਸਾਈਡ ਤੇ ਹੁੰਦੀ, ਇਹ ਪਹਿਲਾਂ ਜ਼ਰੂਰ ਦੇਖ ਲਿਆ ਕਰੋ। ਤੇ ਫਿਰ ਖੱਜਲ ਖਰਾਬੀ ਬਹੁਤ ਹੁੰਦੀ ਹੈ। ਅੱਗੇ ਭਰਾ ਆਪਣੇ ਮੈਂ ਪੰਜਾਬ 'ਚ ਮੇਰੇ ਸਪੋਰਟ ਕਰਨਾ। ਹਾਂਜੀ ਹਾਂਜੀ ਜ਼ਰੂਰ ਜੀ, ਸਪੋਰਟ ਆਪਾਂ ਕੋਈ ਵੀ ਭੈਣ ਭਰਾ ਦੇ ਆਪਣਾ ਵੀਡੀਓ ਆਪਾਂ ਦੇਖਦੇ ਜਾਂ ਲਾਈਵ ਦੇਖਦੇ ਤਾਂ ਆਪਾਂ ਲਾਈਕ ਕਮੈਂਟ ਜ਼ਰੂਰ ਕਰਦੇ ਹੁੰਦੇ ਆ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਕਿਸੇ ਦੇ ਲਾਈਕ ਕਮੈਂਟ ਲਾਈਵ ਤੇ ਜਾਂ ਕਿਸੇ ਦੀ ਵੀਡੀਓ ਦੇਖਦੇ ਹੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਤੁਹਾਨੂੰ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂ ਹੋਣਾ। ਤੁਸੀਂ ਉੱਤੇ YouTube ਜਾਂ Facebook ਇਹ ਸੋਚਦਾ ਕਿ ਤੁਸੀਂ ਉੱਤੇ ਕੰਮ ਕਰ ਰਹੇ ਹੋ। ਬਲਜੀਤ ਕੌਰ ਜੀ, ਕੈਸੇ ਰਿਕਾਰਡਿੰਗ ਕਰਦੇ ਪਏ ਹੋ? ਕੈਸੇ ਰਿਕਾਰਡਿੰਗ ਕਰ ਮੈਂ ਉਹ ਇੱਕ ਦੱਸਿਆ ਸੀ, ਵੈਸੇ ਇੱਕ ਛੋਟਾ ਜਿਹਾ ਟੌਪਿਕ ਸੀ, ਮਤਲਬ ਇਹ ਫੋਟੋ ਦੀ ਗੱਲ ਕਰ ਰਿਹਾ, ਕਮੇਡੀ ਟਾਈਪ ਹੀ ਬਣ ਗਈ ਸੀ ਗੱਲ, ਉਹਦੇ ਬਾਰੇ ਗੱਲ ਕਰ ਰਿਹਾ ਸੀ। ਅੱਜ ਆਪਾਂ ਟੌਪਿਕ ਤੇ ਨਹੀਂ ਗੱਲ ਕਰ ਰਹੇ, ਅੱਜ ਭੈਣ ਭਰਾਵਾਂ ਦੇ ਕਮੈਂਟ ਹੀ ਪੜ੍ਹਦੇ ਆਪਾਂ, ਕਿਉਂਕਿ ਜਦੋਂ ਫਿਰ ਟੌਪਿਕ ਛੋੜ ਗਏ ਫਿਰ ਕਮੈਂਟ ਨਹੀਂ ਪੜ੍ਹੇ ਜਾਂਦੇ। ਅੱਜ ਆਪਾਂ ਸੋਚਿਆ ਕਿ ਆਪਾਂ ਕਮੈਂਟ ਹੀ ਪੜ੍ਹਨੇ ਅੱਜ ਭੈਣ ਭਰਾਵਾਂ ਦੇ, ਇਸ ਤੇ ਇਸ ਲਈ ਮੇਰੇ ਭਰਾ ਵੱਧ ਤੋਂ ਵੱਧ ਕਮੈਂਟ ਕਰੋ ਤੇ ਆਪਣੇ ਭਰਾ ਦੀ ਸਪੋਰਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਦੇ ਜਾਇਆ ਕਰੋ ਜਦੋਂ ਵੀ ਆਪਣੇ ਜੁੜਦੇ ਹੁੰਦੇ ਹੋ, ਕਿਉਂਕਿ ਲਾਈਕ ਕਮੈਂਟ ਕਰਨ ਦੇ ਨਾਲ ਹੀ ਆਪਾਂ ਇੱਕ ਦੂਸਰੇ ਦੀ ਹੈਲਪ ਕਰ ਸਕਦੇ ਹਾਂ ਇਸ ਆਪਣਾ ਫੇਸਬੁੱਕ ਜਾਂ YouTube ਤੇ। Gurpreet Singh brother, you are looking so good, thank you ਭਰਾ। ਇਹ ਕਿਹੜੀ ਜਗ੍ਹਾ ਪਰ ਹੋ ਆਪ? ਹਾਂਜੀ, ਜਲੰਧਰ ਜੀ, ਜਲੰਧਰ। ਬਲਜੀਤ ਕੌਰ ਜੀ, ਰਿਕਾਰਡਿੰਗ ਨਹੀਂ ਵੀਰ ਜੀ। ਹਾਂਜੀ, ਰਿਕਾਰਡਿੰਗ, ਹਾਂਜੀ ਹਾਂਜੀ ਬਲਜੀਤ ਕੌਰ ਜੀ। ਤੇ ਇੱਕ ਕਈਆਂ ਦੇ ਭਰਾਵਾਂ ਦੇ ਨਾ ਆਪਣੇ ਉਹਦੇ ਸ਼ਿਵਾ ਠਾਕਰ, ਕੀ ਹਾਲ ਭਰਾ ਜੀ? ਰਾਮ ਰਾਮ, ਕੀ ਸੁਣਾ ਸੁਣਾਓ ਕੀ ਹਾਲ ਚਾਲ ਆ ਸ਼ਿਵਾ ਠਾਕਰ ਜੀ? ਤੇ ਅੱਗੇ ਅੱਗੇ ਜੀ ਜੋਕਸਨ ਸਿੰਘ, ਪੈਸਾ ਕੈਸਾ ਮੈਂ ਫਿਰੋਜ਼ਪੁਰ ਤੋਂ ਜੀ। ਹਾਂਜੀ ਭਰਾ ਜੀ, ਫਿਰੋਜ਼ਪੁਰ ਤੋਂ ਭਰਾ ਮੇਰੇ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾ ਰਹੇ ਆ, ਕਮੈਂਟ ਕਰ ਰਹੇ ਆ, ਤੇ ਨਾਲ ਨਾਲ ਮੇਰੇ ਭਰਾ ਲਾਈਕ ਜ਼ਰੂਰ ਕਰਦੇ ਜਾਇਆ ਕਰੋ। ਤੇ ਅੱਗੇ ਹੈਗਾ ਵੀ ਅਮਨ ਅਮਨਦੀਪ ਸਿੰਘ, ਗੁੱਡ ਮਾਰਨਿੰਗ ਵੀਰੇ, ਕੀ ਹਾਲ ਚਾਲ ਆ? ਤੂੰ ਸੁਣਾ ਭਰਾ, ਠੀਕ ਠਾਕ ਹੋ? ਬਲਜੀਤ ਕੌਰ ਜੀ, ਕੈਸੇ ਪੋਸਟ ਤੋਂ ਤੁਸੀਂ? ਪੋਸਟ ਆਪਣੀ ਨਾਰਮਲ ਹੀ ਆ ਜੀ ਬਲਜੀਤ ਕੌਰ ਜੀ। ਤੇ ਹੋਰ ਜਿਹੜੇ ਜਿਹੜੇ ਭਰਾ ਜਲਦੀ ਜਲਦੀ ਆਪਣੇ ਜੁੜ ਕੇ ਲਾਈਕ ਕਮੈਂਟ ਕਰੋ, ਕਿਉਂਕਿ ਅੱਜ ਆਪਾਂ ਭਰਾਵਾਂ ਦੇ ਕਮੈਂਟ ਹੀ। ਇੱਕ ਜਦੋਂ ਕਦੇ ਲਾਈਵ ਹੋ ਤਾਂ ਫੋਨ ਜ਼ਰੂਰੀ ਆਉਂਦਾ ਹੁੰਦਾ, ਤੇ ਫੋਨ ਜਿਹੜਾ ਆਣ ਕੇ ਖਰਾਬ ਕਰ ਦਿੰਦਾ ਸਾਰਾ ਲਾਈਵ ਨੂੰ। ਤੇ ਜਗਸਨ ਸਿੰਘ ਰਾਜ ਜੰਕਸ਼ਨ ਆਡੀ ਮੇਰਾ ਜੰਕਸ਼ਨ ਜੰਕਸ਼ਨ ਜਦੋਂ ਲਾਈਵ ਹੋਵੇ ਨਾ ਫੋਨ ਪੱਕਾ ਤੁਹਾਡੇ ਉਦੋਂ ਮੇਰੇ ਤੇ ਖਾਸ ਕਰਕੇ ਜ਼ਰੂਰ ਆਉਂਦਾ ਨਾ ਫੋਨ। ਜਦੋਂ ਲਾਈਵ ਹੋਵਾਂ ਉਦੋਂ ਦੋ ਤਿੰਨ ਫੋਨ ਆਉਣੇ ਹੀ ਆਉਣੇ ਆ, ਪਤਾ ਨਹੀਂ ਕੀ ਵੈਰ ਹੈ ਮੇਰੇ ਨਾਲ ਇਹਨਾਂ ਦਾ। ਅੱਗੋਂ ਪਿੱਛੋਂ ਕੋਈ ਫੋਨ ਨਾ ਕਰੂਗਾ, ਜਦੋਂ ਲਾਈਵ ਹੋਵੇ ਉਦੋਂ ਫੋਨ ਤੜਕ ਫੋਨ ਤੜਕ ਫੋਨ। ਹੋਰ ਭਰਾ ਜਿਹੜੇ ਆਪਣੇ ਜੁੜਦੇ ਜਾ ਰਹੇ, ਜਲਦੀ ਜਲਦੀ ਮੇਰਾ ਵੀਰ ਕਰੀ ਜਾਓ ਤੇ ਲਾਈਕ ਜ਼ਰੂਰ ਕਰਦੇ ਜਾਇਆ ਕਰੋ ਭਰਾ ਮੇਰੇ। ਤੇ ਜਦੋਂ ਦੋ ਕੁ ਦਿਨ ਆਪਾਂ ਲਾਈਵ ਨਾ ਹੋਈਏ ਤਾਂ ਆਪਣੇ ਪੁਰਾਣੇ ਭਰਾ ਜਿਹੜੇ ਉਹ ਵੀ ਨਹੀਂ ਜੁੜਦੇ ਆਪਣੇ ਨਾਲ। ਤੇ ਇਸ ਕਰਕੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਮੇਰੇ ਵੀਰ, ਕਮੈਂਟ ਕਰਦੇ ਜਾਓ। ਵੀਰੇ ਮੈਂ ਵੀ ਜਲੰਧਰ ਤੋਂ ਹਾਂ, ਅਮਨਦੀਪ ਸਿੰਘ ਜੀ, ਹਾਂਜੀ ਵੀਰ, ਕਿਹੜੀ ਜਗ੍ਹਾ ਤੋਂ ਭਰਾ ਮੇਰਾ? ਤੇ ਥੋੜਾ ਕਮੈਂਟ ਜਿਹੜੇ ਨਾ ਉਹ ਨੈਟਵਰਕ ਦੀ ਵਜ੍ਹਾ ਨਾਲ ਉੱਪਰ ਥੱਲੇ ਹੋ ਗਏ ਆ। ਹੋਰ ਭਰਾ ਜਿਹੜੇ ਜਿਹੜੇ ਜੁੜਦੇ ਜਾ ਜੁੜਦੇ ਜਾ ਰਹੇ ਮੇਰੇ ਵੀਰ, ਜਲਦੀ ਜਲਦੀ ਕਮੈਂਟ ਕਰੋ ਤੇ ਲਾਈਕ ਜਰੂਰ ਕਰਦੇ ਜਾਇਆ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ। ਆਪਾਂ ਕਮੇਡੀ ਟਾਈਪ ਆਪਾਂ ਰੀਲਾਂ ਸਾਰੀਆਂ ਪਾਉਣੇ ਆ, ਬਹੁਤ ਵਧੀਆ ਰੀਲਾਂ ਹੁੰਦੀਆਂ, ਮੇਰਾ ਭਰਾ ਜਰੂਰ ਜਾ ਕੇ ਦੇਖਿਓ। ਤੇ ਭਰਾ ਮੇਰਾ ਜਿਹੜਾ ਮਾਡਲ ਟਾਊਨ ਤੋਂ ਆ, ਬਹੁਤ ਵਧੀਆ ਗੱਲ ਭਰਾ ਆਪਣਾ, ਤੇ ਆਪਣੇ ਗੁਆਂਢੀ ਤੁਸੀਂ। ਹੋਰ ਜਿਹੜੇ ਜਿਹੜੇ ਵੀਰ ਆਉਂਦੇ ਜਾਂਦੇ ਆ, ਅੱਜ ਆਪਾਂ ਕੋਈ ਮੁੱਦੇ ਤੇ ਗੱਲ ਨਹੀਂ ਕਰਨੀ ਕਿਉਂਕਿ ਅੱਜ ਆਪਾਂ ਭਰਾਵਾਂ ਦੇ ਨਾਲ ਕਮੈਂਟਾਂ ਦੇ ਵਿੱਚ ਹੀ ਗੱਲਬਾਤ ਕਰਨੀ ਹੈ। ਤੇ ਜਦੋਂ ਫਿਰ ਆਪਾਂ ਮੁੱਦੇ ਤੇ ਚੱਲ ਪੈਂਦੇ ਹਾਂ ਤਾਂ ਫਿਰ ਮੈਂ ਉਹਨਾਂ ਟਾਈਮ ਜਿੰਨਾ ਚਿਰ ਮੁੱਦਾ ਖਤਮ ਨਹੀਂ ਹੋ ਜਾਂਦਾ ਆਪਾਂ ਫਿਰ ਉਹਨਾਂ ਚਿਰ ਦੜਾ ਦੜ ਬੋਲਣਾ ਹੁੰਦਾ, ਕਿਉਂਕਿ ਉਦੋਂ ਕੀ ਹੁੰਦਾ ਬੰਦੇ ਨੂੰ ਜੋਸ਼ ਆ ਜਾਂਦਾ ਤੇ ਫਿਰ ਉਦੋਂ ਕਮੈਂਟ ਨਹੀਂ ਪੜ੍ਹੇ ਜਾਂਦੇ। ਤੇ ਫਿਰ ਕਈ ਭਰਾ ਬਹੁਤ ਗੁੱਸਾ ਕਰਦੇ ਉਦੋਂ ਵੀ ਯਾਰ ਅਸੀਂ ਭਰਾ ਕਮੈਂਟ ਕੀਤਾ ਤੂੰ ਪੜ੍ਹਿਆ ਨੀ ਗਾ। ਤੇ ਇਸ ਕਰਕੇ ਅੱਜ ਮੈਂ ਸੋਚਿਆ ਅੱਜ ਭਰਾ ਆਪਣੇ ਨਾਲ ਜੁੜਨ ਤੇ ਕਮੈਂਟ ਕਰੋ ਤੇ ਆਪਾਂ ਤੁਹਾਡੇ ਕਮੈਂਟ ਹੀ ਪੜ੍ਹਦੇ ਅੱਜ। ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਭਰਾ ਮੇਰੇ। ਆਪਣੇ ਚੈਨਲ ਤੇ ਕਮੇਡੀ ਸਾਰੇ ਵੀਡੀਓ ਆਉਂਦੀਆਂ ਤੇ ਜ਼ਰੂਰ ਜਾ ਕੇ ਦੇਖਿਓ, ਇੱਕ ਵਾਰ ਚੈਨਲ ਨੂੰ ਫੋਲੋ ਕਰੋ ਤੇ ਜ਼ਰੂਰ ਜਾ ਕੇ ਦੇਖਿਓ, ਬਹੁਤ ਵਧੀਆ ਕਮੇਡੀ ਰੀਲਾਂ ਹੁੰਦੀਆਂ ਆਪਣੀਆਂ। ਜਿਹੜੇ ਭਰਾ ਕਈ ਆਪਣੇ ਵਿੱਚ ਕਈ ਮੈਸੇਜ ਕਰਦੇ ਹੁੰਦੇ ਆ ਵੀ ਭਰਾ ਜੀ ਬਹੁਤ ਵਧੀਆ ਰੀਲਾਂ ਆਪਾਂ ਤੇ ਆਪਾਂ ਪੂਰੀ ਮਿਹਨਤ ਕਰਕੇ ਜਿਹੜੀ ਆ ਉਹ ਰੀਲ ਪਾਉਣੇ ਆ। ਤੇ ਤੁਸੀਂ ਜ਼ਰੂਰ ਜਾ ਕੇ ਦੇਖਿਓ, ਚੈਨਲ ਨੂੰ ਫੋਲੋ ਕਰ ਲਓ, ਡੇਲੀ ਇੱਕ ਰੀਲ ਆਪਾਂ ਅਪਲੋਡ ਕਰਦੇ ਹੁੰਦੇ ਹਾਂ। ਤੇ ਸਪੋਰਟ ਜ਼ਰੂਰ ਕਰਿਓ ਤੇ ਆਪਣੇ ਇੱਥੇ ਵੀ ਜ਼ਰੂਰ ਜਦੋਂ ਲਾਈਵ ਹੁੰਦੇ ਨੇ ਤੇ ਲਾਈਵ ਤੇ ਜ਼ਰੂਰ ਸਪੋਰਟ ਕਰਿਆ ਕਰੋ ਭਰਾ ਮੇਰੇ, ਕਿਉਂਕਿ ਜ਼ਿਆਦਾ ਟਾਈਮ ਤਾਂ ਨਹੀਂ ਤੁਸੀਂ ਜੁੜ ਸਕਦੇ, ਲੇਕਿਨ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਕਰਕੇ ਜਾਇਆ ਕਰੋ, ਕਿਉਂਕਿ ਇਹਦੇ ਨਾਲ ਹੀ ਆਪਣੀ ਜਿਹੜੀ ਆ ਸਪੋਰਟ ਲਾਈਵ ਦੇ ਨਾਲ ਹੀ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਆ, ਤਾਂ ਕਿ ਅੱਗੇ ਜਿਹੜਾ ਆਪਾਂ ਵਧੀਆ ਕੰਮ ਕਰ ਸਕੀਏ ਜੇ ਤੁਹਾਡੇ ਭੈਣ ਭਰਾਵਾਂ ਦਾ ਪਿਆਰ ਦੇ ਨਾਲ ਹੀ ਆ। ਤੇ ਜਲਦੀ ਜਲਦੀ ਕਮੈਂਟ ਕਰੋ ਤੇ ਲਾਈਕ ਕਰਦੇ ਜਾਓ ਭਰਾ ਮੇਰੇ।
ਅੱਜ ਆਪਾਂ ਜਿਹੜੀ ਆ ਮੁੱਦੇ ਤੇ ਕੋਈ ਗੱਲ ਨਹੀਂ ਕਰ ਰਹੇ, ਕਿਉਂਕਿ ਕਈ ਵਾਰ ਭਰਾ ਆਪਣੇ ਕੋਈ ਕਮੈਂਟ ਵੀ ਕਰ ਦਿੰਦੇ ਹੁੰਦੇ ਆ ਵੀ ਭਰਾ ਤੂੰ ਅੱਜ ਮੁੱਦੇ ਤੇ ਗੱਲ ਨਹੀਂ ਕਰ ਰਿਹਾ। ਤਾਂ ਮੈਂ ਵੈਸੇ ਵੀ ਕੱਲ੍ਹ ਦਾ ਇੱਕ ਦੋ ਦਿਨ ਹੋ ਗਏ ਠੀਕ ਨਹੀਂ ਸੀ, ਇਸ ਕਰਕੇ ਅੱਜ ਮੈਂ ਸੋਚਿਆ ਚਲੋ ਭੈਣ ਭਰਾ ਉਹਦੇ ਨਾਲ ਕਮੈਂਟਾਂ ਨਾਲ ਕਮੈਂਟਾਂ 'ਚ ਗੱਲ ਕਰਦੇ ਹਾਂ। ਅੱਗੇ ਹੈਗਾ ਭਰਾ ਆਪਣੇ ਦਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਮਿਹਰ ਕਰਨ ਬਾਈ ਜੀ, thank you ਭਰਾ, ਮਿਹਰਬਾਨੀ। ਤੇ ਜਿਹੜੇ ਜਿਹੜੇ ਭਰਾ ਆਪਣੇ ਕਮੈਂਟ ਕਰੀ ਜਾਂਦੇ ਆ, ਨਾਲ ਨਾਲ ਲਾਈਕ ਵੀ ਕਰਦੇ ਜਾਇਆ ਕਰੋ। ਜਿਹੜੇ ਜਿਹੜੇ ਭਰਾ ਆਪਣੇ ਕਮੈਂਟ ਕਰਦੇ ਨੇ, ਨਾਲ ਨਾਲ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ। ਡਬਲ ਕਲਿੱਕ ਕਰ ਦਿਆ ਕਰੋ ਭਰਾ ਮੇਰੇ, ਜਦੋਂ ਵੀ ਜੁੜਦੇ ਹੁੰਦੇ ਜੋ ਡਬਲ ਕਲਿੱਕ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਜਿਹੜੇ ਭਰਾ ਆਪਣੇ YouTube ਤੇ ਕੰਮ ਕਰ ਰਹੇ ਆ, ਅਜੇ ਕੰਮ ਉਹਨਾਂ ਨੇ ਸਟਾਰਟ ਕੀਤਾ ਜਾਂ ਥੋੜਾ ਟਾਈਮ ਹੋਇਆ ਅਜੇ, ਜਿਸ ਤਰ੍ਹਾਂ ਮੰਨ ਲਓ ਲਾ ਲਓ ਥੋੜੇ ਅਜੇ ਫੋਲੋਵਰ ਥੋੜੇ ਆ, ਜਾਂ ਕੋਈ ਹਜ਼ਾਰ ਕੋਈ ਪੰਜ ਸੌ ਫੋਲੋਵਰ, ਕਈਆਂ ਦਾ ਦੋ ਹਜ਼ਾਰ ਫੋਲੋਵਰ ਆ, ਤੇ ਡੇਲੀ ਬੇਸ ਤੇ ਕੰਮ ਕਰਿਆ ਕਰੋ। ਜੇ ਤੁਸੀਂ ਕੰਮ ਕਰਦੇ ਜੋ ਤੇ ਜੇ ਤੁਸੀਂ ਕੰਮ ਕਰਦੇ ਹੋ ਫੇਸਬੁੱਕ ਤੇ ਜਾਂ YouTube ਤੇ, ਤੇ ਡੇਲੀ ਬੇਸ ਤੇ ਕੰਮ ਕਰਿਆ ਕਰੋ। ਡੇਲੀ ਰੂਟੀਨ ਦੇ ਵਿੱਚ ਜਿਹੜੀ ਜਿਹੜੀ ਚੀਜ਼ ਤੁਸੀਂ ਤੁਹਾਡੇ ਨੂੰ YouTube ਮੰਗ ਕਰਦਾ ਜਾਂ ਫੇਸਬੁੱਕ ਤੁਹਾਡੇ ਤੋਂ ਮੰਗ ਕਰਦੀ ਆ, ਉਹ ਚੀਜ਼ਾਂ ਨੂੰ ਪੂਰੀਆਂ ਤੁਹਾਨੂੰ ਇੱਕ ਹਫ਼ਤਾਵਾਰ ਉਹਨਾਂ ਦਾ ਪ੍ਰੋਗਰਾਮ ਹੁੰਦਾ ਹੈ, ਇੱਕ ਹਫ਼ਤਾਵਾਰ ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਤੁਹਾਂ ਦੇਣੀਆਂ ਹੁੰਦੀਆਂ। ਤੇ ਡੇਲੀ ਵਰਕ ਤੇ ਕੰਮ ਕਰੋ ਜਿਹਨਾਂ ਜਿਹੜੇ ਭਰਾ ਆਪਣੇ ਕਰਦੇ ਆ ਕੰਮ ਤੇ ਕਰਨਾ ਚਾਹੁੰਦੇ ਆ। ਪਰ ਮੈਂ ਤਾਂ ਕਹਿੰਦਾ ਵੀ ਜਿਹੜੇ ਭਰਾ ਆਪਣੇ ਜਿਨ੍ਹਾਂ ਕੋਲ ਟਾਈਮ ਹੈਗਾ, ਉਹ ਜ਼ਰੂਰ YouTube ਤੇ ਤੇ Facebook ਤੇ ਕੰਮ ਕਰਨ, ਤਾਂ ਕਿ ਥੋੜਾ ਚਿਰ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪਊਗੀ। ਉਸ ਤੋਂ ਬਾਅਦ ਤੁਹਾਨੂੰ ਜਦੋਂ ਅਰਨਿੰਗ ਆਉਣੀ ਸ਼ੁਰੂ ਹੋ ਜਾਊਗੀ ਤੇ ਫਿਰ ਤੁਸੀਂ ਆਪਣੇ ਆਪ ਦਿਲ ਨਾਲ ਕੰਮ ਕਰਨ ਲੱਗ ਪਓਗੇ। ਪਹਿਲੋਂ ਕੋਈ YouTube ਆ ਜਾਂ Facebook ਆ, ਮਿਹਨਤ ਬਹੁਤ ਮੰਗਦੀ ਆ, ਤੇ YouTube ਦਾ ਤਾਂ ਜ਼ਿਆਦਾ ਹੀ ਸਖਤ ਕੰਮ ਹੁੰਦਾ ਏ, ਆਪਣੇ ਤੋਂ ਵਾਚ ਟਾਈਮ ਮੰਗਦੀ ਆ। ਜਾਂ ਤੇ ਆਪਾਂ ਇਹਨਾਂ ਨੂੰ ਇਹ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਚਾਰ ਹਜ਼ਾਰ ਘੰਟਾ ਦੇਣਾ ਹੁੰਦਾ, ਤੇ ਜਾਂ ਫਿਰ ਆਪਾਂ ਨੱਬੇ ਦਿਨ ਦੇ ਵਿੱਚ ਦਸ ਮਿਲੀਅਨ ਵਿਊ ਦੇਣੇ ਹੁੰਦੇ ਆ। ਤੇ ਦਸ ਮਿਲੀਅਨ ਵਿਊ ਵੀ ਬਹੁਤ ਜ਼ਿਆਦਾ ਹੋ ਜਾਂਦੇ, ਕਿਉਂਕਿ ਨੱਬੇ ਦਿਨਾਂ ਦੇ ਵਿੱਚ ਦਸ ਮਿਲੀਅਨ ਵਿਊ ਵਿਊ ਕੱਢਣਾ ਬਹੁਤ ਔਖਾ ਹੁੰਦਾ ਉਹ ਵੀ, ਕਿਉਂਕਿ ਐਦਾਂ ਤਾਂ ਹੈ ਨਹੀਂ ਆਪਾਂ ਸ਼ੁਰੂ ਦੇ ਵਿੱਚ ਆਪਣੀਆਂ ਇੰਨੀਆਂ ਵੀਡੀਓ ਵਾਇਰਲ ਹੋ ਜਾਣ ਕਿ ਮਿਲੀਅਨ ਦੇ ਵਿੱਚ ਆਉਣ ਲੱਗ ਪੈਣ। ਬਹੁਤ ਘੱਟ ਚਾਂਸ ਹੁੰਦੇ ਆ। ਕੁਛ ਕੁਛ ਤਾਂ ਭਰਾ ਇੱਕ ਚੀਜ਼ ਨੂੰ ਟਾਰਗੇਟ ਨੂੰ ਪੂਰਾ ਕਰ ਜਾਂਦੇ, ਕਿਉਂਕਿ ਕੋਈ ਕਹਿ ਲਓ ਵੀ ਜਾਂ ਕੋਈ ਕਮੇਡੀ ਟਾਈਪ ਹੀ ਇਹੋ ਜਿਹੀ ਉਹਨਾਂ ਨੇ ਇੱਕ ਵੀਡੀਓ ਪਾਤੀ ਤੇ ਵਾਇਰਲ ਹੋ ਗਈ, ਤੇ ਉਹਦੇ ਤੇ ਮਿਲੀਅਨ ਵਿਊ ਕੱਢ ਗਈਆਂ, ਇੱਕ ਦੋ ਵੀਡੀਓ ਮਿਲੀਅਨ ਵਿਊ ਕੱਢ ਗਈਆਂ ਤੇ ਸਮਝ ਲਓ ਕਿ ਦਸ ਮਿਲੀਅਨ ਵਿਊ ਹੋਣ ਦੇ ਲਾਗੇ ਟਾਰਗੇਟ ਬਣ ਜਾਂਦਾ। ਤੇ ਜ਼ਿਆਦਾਤਰ ਤੇ ਵਾਚ ਟਾਈਮ ਤੇ ਨਿਰਭਰ ਕਰਦਾ ਹੈ। ਵਾਚ ਟਾਈਮ ਆਪਣਾ ਚਾਰ ਹਜ਼ਾਰ ਘੰਟਾ ਹੋਣਾ ਬਹੁਤ ਜ਼ਰੂਰੀ ਆ। ਇਸ ਕਰਕੇ ਜਿਹੜੇ ਮੈਂ ਕਹਿੰਦਾ ਨਾ, ਜਿਹੜੇ ਭੈਣ ਭਰਾ ਕੰਮ ਕਰਦੇ ਆ ਤੇ ਮਿਹਨਤ ਕਰ ਕਰਦੇ ਰਹੋ, ਕੰਮ ਕਰਦੇ ਰਹੋ, ਤੇ ਮਿਹਨਤ ਤੋਂ ਬਿਨਾਂ ਤੇ ਦੇਖੋ ਫਲ ਨਹੀਂ ਮਿਲਣਾ। ਜੇ ਸੋਸ਼ਲ ਮੀਡੀਆ ਤੇ ਤੁਸੀਂ ਆਪਣਾ ਕੁਛ ਨਾਮ ਬਣਾਉਣਾ ਚਾਹੁੰਦੇ ਹੋ ਤੇ ਮਿਹਨਤ ਕਰਨੀ ਪੈਣੀ ਆ। ਖਾਸ ਕਰਕੇ ਫੇਸਬੁੱਕ ਤੇ ਵੀ ਤੁਸੀਂ ਮਿਹਨਤ ਕਰੋ। ਫੇਸਬੁੱਕ ਵੀ ਅੱਜ ਕੱਲ੍ਹ ਅਰਨਿੰਗ ਦੇਣਾ ਸ਼ੁਰੂ ਕਰਤਾ ਹੈ, ਤੇ ਉੱਤੇ ਵੀ ਤੁਸੀਂ ਵਧੀਆ ਪੈਸਾ ਕਮਾ ਸਕਦੇ ਹੋ। ਤੇ ਪਰ ਜੇ ਮਿਹਨਤ ਡੇਲੀ ਬੇਸ ਤੇ ਮਿਹਨਤ ਕਰਨੀ ਪਊ ਤੁਹਾਨੂੰ। ਤੇ ਇੱਦਾਂ YouTube ਤੇ ਜਿਹੜੇ ਭਰਾ ਆਪਣੇ YouTube ਤੇ ਕੰਮ ਕਰਦੇ ਆ, ਅਜੇ ਛੋਟਾ ਸਿਸਟਮ ਤੇ ਉਹਦੇ ਤੇ ਤੁਸੀਂ ਲਾਈਵ ਜ਼ਰੂਰ ਆਇਆ ਕਰੋ। ਤੇ ਲਾਈਵ ਆਉਣ ਦੇ ਨਾਲ ਕੀ ਹੁੰਦਾ, ਤੁਹਾਡਾ ਵਾਚ ਟਾਈਮ ਵਧੂਗਾ। ਤੇ ਜੇ ਤੁਸੀਂ ਵਾਚ ਟਾਈਮ ਪੂਰਾ ਕਰਕੇ ਤੇ ਵਿਊ ਕੋਈ ਮਾਇਨਾ ਰਖਾਉਂਦੇ, ਤੁਹਾਡਾ ਵਾਚ ਟਾਈਮ ਹੋਣਾ ਬਹੁਤ ਜ਼ਰੂਰੀ ਹੈ। ਤੇ ਓਰੀਜਨਲ ਕੰਟੈਂਟ ਪਾਇਆ ਕਰੋ, ਓਰੀਜਨਲ ਚੀਜ਼ਾਂ ਪਾਇਆ ਕਰੋ। ਤੇ ਇਹ ਸਾਰਾ ਕੁਝ ਅੱਜ ਕੱਲ੍ਹ ਇਹਨਾਂ ਓਰੀਜਨਲ ਕਰਤਾ, ਅੱਗੇ ਕਾਪੀ ਕਾਪੀਰਾਈਟ ਚੱਲ ਜਾਂਦਾ, ਪਰ ਹੁਣ ਨਹੀਂ ਚੱਲਦਾ, ਹੁਣ ਇਹ ਉਸੇ ਟਾਈਮ ਹੀ ਕਾਪੀਰਾਈਟ ਕਰ ਦਿੰਦਾ। ਤੇ ਜਿਹੜੇ ਜਿਹੜੇ ਭਰਾ YouTube ਤੇ ਜਾਂ Facebook ਤੇ ਕੰਮ ਕਰ ਰਹੇ ਆ, ਨਾਰਮਲੀ ਕਰ ਰਹੇ ਆ, ਨਾਰਮਲੀ ਨਾ ਕਰੋ, ਡੇਲੀ ਬੇਸ ਤੇ ਕੰਮ ਕਰੋ, ਰੂਟੀਨ ਦੇ ਵਿੱਚ ਕੰਮ ਕਰੋ। ਤੇ ਹਫ਼ਤਾਵਾਰ ਜਿਹੜਾ ਪ੍ਰੋਗਰਾਮ ਮਿਲਦਾ ਤੁਹਾਨੂੰ ਤੇ ਪੂਰਾ ਇਹਦੇ ਤੇ ਤੇ ਤੁਹਾਨੂੰ ਘੱਟ ਤੋਂ ਘੱਟ YouTube ਤੇ ਇੱਕ ਘੰਟਾ ਤੁਹਾਨੂੰ ਲਾਈਵ ਆਉਣਾ ਬਹੁਤ ਜ਼ਰੂਰੀ ਹੋ ਜਾਊਗਾ। ਤੇ Facebook ਤੇ ਤੁਹਾਨੂੰ ਕੀ ਆ ਵੀ ਫੋਟੋ, ਸਟੋਰੀ, ਰੀਲ, ਲਾਈਵ, ਤੇ ਇਹ ਤਿੰਨ ਚਾਰ ਚੀਜ਼ਾਂ ਦਾ ਟਾਰਗੇਟ ਹੁੰਦਾ। ਪੱਚੀ ਕੁ ਫੋਲੋਵਰ ਮਤਲਬ ਡੇਲੀ ਦੇ ਡੇਲੀ ਦੇ ਉਹ ਹੋਣੇ ਬਹੁਤ ਜ਼ਰੂਰੀ ਹੁੰਦੇ ਆ। ਤੇ ਹਫ਼ਤਾਵਾਰ ਜਿਹੜਾ ਤੁਸੀਂ ਇੱਕ ਵਾਰ ਕੋਈ ਰੂਟੀਨ ਦੇ ਵਿੱਚ ਕੰਮ ਸ਼ੁਰੂ ਕਰ ਦੋਗੇ ਤਾਂ ਤੁਸੀਂ ਆਟੋਮੈਟਿਕਲੀ ਡੇਲੀ ਦਾ ਬੇਸ ਤੇ ਕੰਮ ਕਰਦੇ ਰਹੋਗੇ। ਬਹੁਤ ਭਰਾ ਕਰ ਰਹੇ ਫੇਸਬੁੱਕ ਤੇ ਕੰਮ, YouTube ਤੇ ਵੀ ਕਾਫੀ ਭਰਾ ਕੰਮ ਕਰ ਰਹੇ ਆ। YouTube ਵਾਲੇ ਭਰਾ ਮੇਰੇ ਲਾਈਵ ਆਇਆ ਕਰੋ ਜ਼ਰੂਰ, ਜਿਹੜੇ YouTube ਤੇ ਕੰਮ ਕਰਦੇ ਆ। ਤੇ ਲਾਈਵ ਆਉਣ ਦੇ ਨਾਲ ਤੁਹਾਡਾ ਇੱਕ ਤੇ ਪੂਰਾ ਚਿਹਰਾ YouTube ਨੂੰ ਨਜ਼ਰ ਆਉਂਦਾ, ਫਿਰ ਦੋ ਨੰਬਰ ਤੇ ਤੁਹਾਡਾ ਟਾਈਮ ਵਧੀਆ ਵਧੂਗਾ ਇਹਦੇ ਤੇ, ਕਿਉਂਕਿ ਵਾਚ ਟਾਈਮ ਜਿਹੜਾ ਲਾਈਵ ਦੇ ਨਾਲ ਹੀ ਵਧਣਾ, ਨਾ ਕਿ ਰੀਲਾਂ ਦੇ ਨਾਲ, ਨਾ ਵੀਡੀਓ ਦੇ ਨਾਲ। ਇਹ ਤੇ YouTube ਦੇ ਉੱਤੇ ਤੁਹਾਡਾ ਸਿਰਫ ਲਾਈਵ ਲਾਈਵ ਦੇ ਨਾਲ ਹੀ ਵਾਚ ਟਾਈਮ ਵਧਣਾ। ਹੋਰ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਭਰਾ ਮੇਰੇ ਆ। ਆਪਾਂ ਦਸ ਕੁ ਮਿੰਟ ਹੋਰ ਲਾਈਵ ਰਹਿਣਾ, ਆਪਾਂ ਰੂਟੀਨ ਦੇ ਵਿੱਚ ਪੈਂਤੀ ਕੁ ਮਿੰਟ ਲਾਈਵ ਡੇਲੀ ਹੁੰਦੇ ਨੇ। ਤੇ ਕਿਉਂਕਿ ਲਾਈਵ ਆਉਣਾ ਬਹੁਤ ਹੀ ਜ਼ਰੂਰੀ ਆ YouTube ਤੇ, ਇਦਾਂ ਹੀ Facebook ਤੇ ਲਾਈਵ ਆਇਆ ਕਰੋ। ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜੇ, ਮੇਰਾ ਵੀਰ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਭਰਾ ਆਪਣੇ ਜੁੜਦੇ ਆ। ਅੱਜ ਆਪਾਂ ਕਿਸੇ ਵੀ ਮੁੱਦੇ ਤੇ ਗੱਲ ਨਹੀਂ ਕੀਤੀ ਤੇ ਕੱਲ ਨੂੰ ਆਪਾਂ ਵਧੀਆ ਕੋਈ ਕੋਈ ਨਾ ਕੋਈ ਵਧੀਆ ਮੁੱਦੇ ਤੇ ਆਪਾਂ ਗੱਲ ਕਰਦੇ ਨੇ, ਜਿਹੜਾ ਕੋਈ ਫਾਇਦੇਮੰਦ ਹੋਵੇ, ਪੰਜਾਬ ਦੇ ਫਾਇਦੇਮੰਦ ਹੋਵੇ, ਪੰਜਾਬ ਦੇ ਹਿੱਤ ਦੇ ਵਿੱਚ ਹੋਵੇ, ਪੰਜਾਬ ਵਾਸਤੇ ਗੱਲ ਹੋਵੇ ਤੇ ਉਹ ਸਾਨੂੰ ਉਠਾਉਣੀ ਜ਼ਰੂਰੀ ਹੁੰਦੀ ਹੈ। ਸਾਨੂੰ ਚਾਹੀਦਾ ਕਿ ਕੋਈ ਵੀ ਭਰਾ ਮੇਰਾ ਸੋਸ਼ਲ ਮੀਡੀਆ ਤੇ ਕੰਮ ਕਰਦਾ ਹੈ ਤੇ ਆਪਣੇ ਪੰਜਾਬ ਦੀ ਆਵਾਜ਼ ਜ਼ਰੂਰ ਉਠਾਇਆ ਕਰੋ, ਪਰ ਉਹ ਆਵਾਜ਼ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਸਾਡੇ ਪੰਜਾਬ ਦੇ ਭਵਿੱਖ ਬਾਰੇ ਹੋਣੀ ਚਾਹੀਦੀ ਹੈ, ਠੀਕ ਹੈ ਨਾ, ਤੇ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਬਾਰੇ ਹੋਣੀ ਚਾਹੀਦੀ ਆ, ਇਹੋ ਜਿਹੀ ਗੱਲਬਾਤ ਹੋਣੀ ਚਾਹੀਦੀ ਆ। ਤੇ ਸਾਨੂੰ ਤਾਂ ਸਗੋਂ ਮਾਣ ਹੋਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬੀ ਹਾਂ, ਠੀਕ ਆ। ਪੰਜਾਬ ਵਰਗੀ ਜਿਹੜੀ ਆ ਇਹ ਮੌਜ ਨਹੀਂ ਕਿਤੇ ਲੱਭਣੀ, ਬੜੀ ਦੁਨੀਆ ਘੁੰਮ ਕੇ ਦੇਖ ਲਈ ਆ। ਤੇ ਜਿਹੜਾ ਪੰਜਾਬ ਵੱਲ ਦਾ ਪੰਜਾਬ ਦਾ ਨਜ਼ਾਰਾ ਨਾ ਪੰਜਾਬ 'ਚ ਹੀ ਆ। ਤੇ ਖਾਸ ਕਰਕੇ ਪਿੰਡਾਂ ਵਾਲੇ ਜਿਹੜੇ ਭਰਾ ਹੁੰਦੇ ਆ, ਪਿੰਡਾਂ ਦੇ ਵਿੱਚ ਤੇ ਕਿਆ ਨਜ਼ਾਰਾ ਹੁੰਦਾ ਹੈ। ਸਵੇਰੇ ਸਵੇਰੇ ਤੁਹਾਨੂੰ ਹਰਿਆਲੀ ਹੀ ਹਰਿਆਲੀ ਨਜ਼ਰ ਆਉਣੀ ਉੱਠਦਿਆਂ ਸਾਰ। ਅੱਜ ਕੱਲ੍ਹ ਤੇ ਸਰ੍ਹੋਂ ਦੇ ਫੁੱਲ, ਕਣਕ ਹਰੀ ਹਰੀ ਤੇ ਬਹੁਤ ਵਧੀਆ ਨਜ਼ਾਰਾ ਪਿੰਡਾਂ ਦਾ ਹੁੰਦਾ। ਤੇ ਸਾਡੇ ਤੇ ਸ਼ਹਿਰਾਂ ਦੇ ਵਿੱਚ ਥੋੜ੍ਹਾ ਕੁ ਇੱਥੇ ਤੁਹਾਨੂੰ ਪਤਾ ਹੀ ਹੈ, ਸਵੇਰੇ ਸਵੇਰੇ ਸਾਡੇ ਤੇ ਖੜਕਾ ਹੀ ਸ਼ੁਰੂ ਹੋ ਜਾਂਦਾ, ਗੱਡੀਆਂ, ਮੋਟਰਸਾਈਕਲ, ਬਸ ਤੜਾ ਤੜ ਸ਼ੁਰੂ ਹੋ ਜਾਂਦਾ ਸਵੇਰੇ ਕੰਮ। ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਨੂੰ ਅਲੱਗ ਹੁੰਦਾ ਥੋੜ੍ਹਾ ਕੁ, ਕਿਉਂਕਿ ਪ੍ਰਦੂਸ਼ਣ ਘੱਟ ਹੁੰਦਾ ਪਿੰਡਾਂ ਦੇ ਵਿੱਚ। ਤੇ ਇੱਕ ਜਿਹੜੀ ਖੇਤੀ ਦਾ ਨਜ਼ਾਰਾ ਉਹ ਅਲੱਗ ਹੀ ਹੁੰਦਾ। ਇਹ ਚੀਜ਼ਾਂ ਜਿਹੜੀਆਂ ਸਿਰਫ ਪੰਜਾਬ ਦੇ ਵਿੱਚ ਹੀ ਆ ਵੇਖਣ ਨੂੰ ਮਿਲਦੀਆਂ। ਤੇ ਇੱਥੋਂ ਤੁਸੀਂ ਤਕਰੀਬਨ ਦਿੱਲੀ ਲੰਘ ਜਾਓ, ਦਿੱਲੀਓਂ ਕੀ ਲੰਘਣਾ, ਦਿੱਲੀ ਤੋਂ ਥੋੜ੍ਹਾ ਕੋਰਾ ਹੀ ਰਹਿ ਜਾਓ ਬਸ, ਫਿਰ ਤੁਹਾਨੂੰ ਪਾਣੀ ਵੀ ਚੰਗੀਆ ਚੰਗਾ ਨਸੀਬ ਨਹੀਂ ਹੋਣਾ, ਠੀਕ ਹੈ ਨਾ। ਇੱਕ ਮੈਂ ਇੱਕ ਵਾਰ ਮੈਂ ਨੋਇਡਾ ਗਿਆ, ਨੋਇਡਾ ਮੈਂ ਮਹੀਨਾ ਕਰਿਆ ਹਾਂ ਤੇ ਪਾਣੀ ਦੀ ਕੀਮਤ ਉੱਥੇ ਪਤਾ ਲੱਗਦੀ ਆ ਜਿੱਥੇ ਜੇ ਬੰਦੇ ਨੇ ਜਿਸ ਨੇ ਵੇਖਿਆ ਹੋਵੇ। ਆਪਾਂ ਤੇ ਪਾਣੀ ਗੱਡੀਆਂ ਧੋਨੇ ਆ ਦੇ ਦੜਾ ਦੜ ਗੱਡੀਆਂ ਧੋਈ ਜਾਂਦੇ, ਪਾਣੀ ਪਿੱਛੋਂ ਮੋਟਰ ਚੱਲ ਰਹੀ ਆ ਤੇ ਕੋਈ ਨਹੀਂ ਦੇਖਦੇ ਜੋ ਵੀ ਆਉਣ ਦੇ। ਪਾਣੀ ਦੀ ਵਰਤੋਂ ਆਪਾਂ ਇੰਨੀ ਜ਼ਿਆਦਾ ਕਰਦੇ ਹਾਂ ਕਿ ਹਿਸਾਬ ਨਹੀਂ। ਤੇ ਇਹ ਵੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਊਗਾ ਪਾਣੀ ਕੀ ਚੀਜ਼ ਹੁੰਦੀ ਆ। ਤੇ ਪਾਣੀ ਦਾ ਮੁੱਲ ਵੇਖਣਾ ਤੇ ਪੰਜਾਬ ਤੋਂ ਬਾਹਰ ਜਾ ਕੇ ਦੇਖਿਆ ਕਰੋ ਪਾਣੀ ਕੀ ਚੀਜ਼ ਆ। ਨੋਇਡਾ ਮੈਂ ਇੱਕ ਮਹੀਨਾ ਰਿਹਾ ਤੇ ਇੱਕ ਮਹੀਨੇ ਦੇ ਵਿੱਚ ਮੇਰੇ ਚੀਕਾਂ ਪੈ ਗਈਆਂ ਸੀ। ਮੈਂ ਆਨਾ ਭਾਈ ਸਾਹਿਬ, ਸਾਡਾ ਪਾਣੀ ਹੀ ਸੋਨਾ ਏ, ਪਾਣੀ ਸਾਡਾ ਸੋਨਾ ਏ, ਸੋਨਾ ਵੀ ਇਹਦੇ ਅੱਗੇ ਕੁਛ ਵੀ ਨਹੀਂ ਹੈਗਾ। ਪਾਣੀ ਨਾ ਹੋਊ ਸੋਨਾ ਕਿੱਥੋਂ ਖਾ ਲਾਂਗੇ? ਸਭ ਤੋਂ ਵਧੀਆ ਚੀਜ਼ ਸਾਡੇ ਪੰਜਾਬ ਦੀ ਪਾਣੀ ਆ। ਇਹ ਪੰਜਾਬ ਤੋਂ ਬਾਹਰ ਜਾ ਕੇ ਪਤਾ ਚੱਲਦਾ ਕਿ ਪਾਣੀ ਕੀ ਚੀਜ਼ ਆ। ਇਸ ਕਰਕੇ ਜਦੋਂ ਆਪਾਂ ਪਾਣੀ ਦੀ ਵਰਤੋਂ ਕਰਦੇ ਹੁੰਦੇ ਆ, ਟੂਟੀਆਂ ਆਪਦੀਆਂ ਨੂੰ ਨਾ ਖੁੱਲ੍ਹਾ ਛੱਡਿਆ ਕਰੋ। ਜਦੋਂ ਕਈ ਭੈਣ ਭਰਾ ਤੇ ਮੈਂ ਇੱਥੇ ਵੇਖਿਆ ਵੀ ਜਦੋਂ ਸਰਕਾਰੀ ਟੂਟੀ ਆਉਂਦੀ ਨਾ ਸ਼ਹਿਰ ਦੇ ਵਿੱਚ ਤੇ ਟੂਟੀਆਂ ਖੁੱਲ੍ਹੀਆਂ ਛੱਡ ਦਿੰਦੇ, ਕਹਿੰਦੇ ਕੋਈ ਗੱਲ ਨਹੀਂ, ਪਾਣੀ ਸਰਕਾਰੀ ਆ ਰਿਹਾ, ਸਰਕਾਰੀ ਪਾਣੀ ਆ ਰਿਹਾ, ਚੱਲਣ ਦਿਓ, ਕੋਈ ਗੱਲ ਨਹੀਂ। ਭਾਈ ਉਹ ਸਰਕਾਰ ਨਹੀਂ ਵੇਂਹਦੀ ਜਾਂ ਕੋਈ ਨਹੀਂ ਵੇਂਹਦਾ ਤੇ ਰੱਬ ਤੇ ਵੇਂਹਦਾ ਨਾ। ਪਾਣੀ ਨੂੰ ਬਚਾਇਆ ਕਰੋ, ਆਪਣਾ ਪਾਣੀ ਨੂੰ ਬਿਲਕੁਲ ਕੰਟਰੋਲ 'ਚ ਵਰਤਿਆ ਕਰੋ। ਜਿੱਥੇ ਹੱਕ ਬਣਦਾ ਉੱਥੇ ਵਰਤੋ, ਬਿਨਾਂ ਹੱਕ ਤੋਂ ਪਾਣੀ ਨਾ ਵਰਤੋ। ਤੇ ਆਪਾਂ ਤੇ ਗੱਡੀਆਂ ਤੇ ਵੀ ਨਜਾਇਜ਼ ਹੀ ਪਾਣੀ ਇੰਨਾ ਡੋਲ੍ਹ ਦਿੰਦੇ ਆ ਵੀ ਇੱਕ ਵਾਰ ਧੋ ਲਈ ਤੇ ਫੇਰ ਸੁੱਟੀ ਜਾਓ ਵਲ ਵਲ ਕੇ। ਪਾਣੀ ਬਹੁਤ ਜਿਹੜਾ ਇੱਕ ਰੱਬ ਦੀ ਇਹੋ ਜਿਹੀ ਚੀਜ਼ ਆ, ਜੇ ਇੱਕ ਵਾਰ ਇਹਨੂੰ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਦੇਖੋ ਪਾਣੀ, ਕਈ ਜਗ੍ਹਾ ਤੇ ਤੇ ਇੱਦਾਂ ਹੈ ਕਿ ਪਾਣੀ ਲੋਕੀ ਹਜੇ ਵੀ ਗੱਡੀਆਂ ਕੋਹਾਂ ਦੂਰ ਆਉਂਦੀਆਂ ਤੇ ਉੱਥੋਂ ਪਾਣੀ ਲੋਕੀ ਲੈ ਕੇ ਜਾਂਦੇ ਆ ਮਟਕਿਆਂ ਦੇ ਵਿੱਚ। ਆਪਣੇ ਸਟੇਟ ਤੋਂ ਬਾਹਰ ਜਾ ਕੇ ਦੇਖਿਓ ਕਦੇ, ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਾਣੀ ਕੀ ਚੀਜ਼ ਆ। ਆਪਣਾ ਤਾਂ ਇੱਕ ਸਭ ਤੋਂ ਸਭ ਤੋਂ ਚੀਜ਼ ਸਭ ਤੋਂ ਵਧੀਆ ਚੀਜ਼, ਜੇ ਸਭ ਤੋਂ ਸੋਹਣੀ ਚੀਜ਼ ਸਭ ਤੋਂ ਆਪਾਂ ਨਾ ਪਾਣੀ ਆ, ਠੀਕ ਆ। ਇਸ ਕਰਕੇ ਪਾਣੀ ਦੀ ਕਦਰ ਜਾਣਿਆ ਕਰੋ, ਪਾਣੀ ਨੂੰ ਵਿਅਰਥ ਨਾ ਗਵਾਇਆ ਕਰੋ। ਤੇ ਪਾਣੀ ਦੀ ਕੀਮਤ ਜਿਹੜੀ ਆਪਣੀ ਸਟੇਟ ਤੋਂ ਬਾਹਰ ਜਾ ਕੇ ਕਈ ਭਰਾਵਾਂ ਨੇ ਵੇਖਿਆ ਹੋਣਾ, ਕਈ ਜਾਂਦੇ ਹੋਣੇ ਬਾਹਰ ਸਟੇਟਾਂ 'ਚ, ਦੇਖਿਓ ਪੰਜ ਪੰਜ ਰੁਪਏ ਦੇ ਨਿੱਕੀ ਨਿੱਕੀ ਗਲਾਸੀ ਦਿੰਦੇ ਆ, ਠੀਕ ਆ।
ਤੇ ਅੱਗੇ ਭਰਾ ਆਪਣੇ ਆ ਸੰਧੂ ਜੀ, ਕੀ ਜੋਬ ਕਰਦੇ ਹੋ ਤੁਸੀਂ ਵੀਰ? ਜੋਬ ਤੇ ਅਜੇ ਭਰਾ YouTube ਤੇ ਕਰ ਰਿਹਾ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ, ਤੇ ਜਲ ਹੈ ਜੀਵਨ ਪਾਣੀ ਆ। ਹਾਂਜੀ, ਅੱਜ ਮੈਂ ਬੈਠੇ ਬੈਠੇ ਇੱਕ ਪਾਣੀ ਦੀ ਗੱਲ ਆ ਗਈ ਤੇ ਮੈਂ ਕਈ ਵਾਰ ਸੋਚਦਾ ਨਾ, ਪਾਣੀ ਦੀ ਕਈ ਬਹੁਤ ਜ਼ਿਆਦਾ ਦੁਰਵਰਤੋਂ ਕਰਦੇ ਆ। ਪਾਣੀ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਪਾਣੀ ਬਹੁਤ ਵਧੀਆ ਚੀਜ਼ ਆ ਆਪਣੇ ਪੰਜਾਬ ਦੀ, ਜਿਹੜੀ ਸਭ ਤੋਂ ਮੰਨੀਏ ਤੇ ਸਾਡਾ ਪਾਣੀ ਸੋਨਾ ਹੈ। ਜਿਹੜੀਆਂ ਬਾਹਰਲੀਆਂ ਸਟੇਟਾਂ ਜਾ ਕੇ ਦੇਖੋ ਪਾਣੀ ਬਿਨਾਂ ਕੀ ਹਾਲ ਆ। ਤੇ ਆਪਣੇ ਪਾਣੀ ਨੂੰ ਬਚਾਇਆ ਕਰੋ, ਪਾਣੀ ਨੂੰ ਜ਼ਿਆਦਾ ਨਾ ਵਰਤਿਆ ਕਰੋ, ਪਾਣੀ ਓਨਾ ਵਰਤੋ, ਆਪਣੀ ਸੋਚ ਦੇ ਹਿਸਾਬ ਨਾਲ ਪਾਣੀ ਵਰਤੋ। ਕਿਸੇ ਨੂੰ ਨਾ ਵੇਖੋ ਵੀ ਇਹ ਬੰਦਾ ਯਾਰ ਉਹ ਫਲਾਨਾ ਦਾ ਪਾਣੀ ਡੋਲੀ ਜਾਂਦਾ, ਡੋਲੀ ਜਾਵੇ। ਆਪਾਂ ਤੇ ਆਪਦਾ ਦਿਮਾਗ ਲਾ ਸਕਦੇ ਨਾ ਵੀ ਭਾਈ ਨਹੀਂ, ਅਸੀਂ ਨਹੀਂ ਡੋਲਣਾ, ਡੋਲਦਾ ਹੈ ਤਾਂ ਡੋਲੀ ਜਾਵੇ, ਕੋਈ ਗੱਲ ਨਹੀਂ, ਲੇਕਿਨ ਕੋਸ਼ਿਸ਼ ਕਰਨੀ ਵੀ ਅਸੀਂ ਆਪਣਾ ਬਚਾਈਏ। ਤੇ ਹੌਲੀ ਹੌਲੀ ਖਰੇ ਰੱਬ ਉਹਨਾਂ ਦੇ ਵੀ ਦਿਮਾਗ 'ਚ ਇੱਦਾਂ ਦੀ ਚੀਜ਼ ਪਾਊਗਾ ਜੋ ਆਪਣੇ 'ਚ ਪੈ ਗਈ ਆ ਵੀ ਹਾਂਜੀ ਵੀ ਨਹੀਂ, ਪਾਣੀ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ। ਤੇ ਇਸ ਮੁੱਦੇ ਤੇ ਆਪਾਂ ਕੱਲ੍ਹ ਨੂੰ ਇੱਕ ਵਧੀਆ ਟੌਪਿਕ ਤੇ ਵਿਚਾਰ ਕਰਾਂਗੇ ਪਾਣੀ ਤੇ। ਤੇ ਇਸ ਲਈ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ ਮੇਰੇ ਵੀਰ, ਲਾਈਕ ਕਰਤਾ ਮੇਰੇ ਵੀ ਸੰਧੂ ਭਰਾ, thank you ਭਰਾ, ਮਿਹਰਬਾਨੀ। ਤੇ ਆਪਣੇ ਚੈਨਲ ਤੇ ਜ਼ਰੂਰ ਜਾ ਕੇ ਦੇਖੋ, ਆਪਾਂ ਕਮੇਡੀ ਰੀਲਾਂ ਹੀ ਪਾਉਣੇ ਆ ਤੇ ਡੇਲੀ ਬੇਸ ਤੇ, ਤੇ ਜ਼ਰੂਰ ਭਰਾ ਸਪੋਰਟ ਉੱਥੇ ਜਾ ਕੇ ਕਰਿਓ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਮੇਰਾ ਵੀਰ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਤੇ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਕ ਜਿਹੜਾ ਹੈ ਲਾਈਵ ਵਾਸਤੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਜਦੋਂ ਲਾਈਵ ਹੁੰਦੇ ਆਪਾਂ। ਤੇ ਆਪਾਂ ਦੋ ਚਾਰ ਮਿੰਟ ਹੋਰ ਲਾਈਵ ਰਹਿਣਾ। ਜਿਹੜੇ ਭਰਾ ਆਪਣੇ ਜੁੜ ਗਏ ਆ, ਦੋ ਕੁ ਦਿਨ ਆਪਣੀ ਸਿਹਤ ਸਹੀ ਨਹੀਂ ਰਹੀ, ਇਸ ਕਰਕੇ ਅੱਜ ਵੀ ਵੈਸੇ ਆਪਾਂ ਇੰਨਾ ਬੋਲ ਰਹੇ ਕਿਉਂਕਿ ਸਰੀਰ ਦੋ ਦਿਨ ਠੀਕ ਨਹੀਂ ਰਿਹਾ, ਬੁਖਾਰ ਹੋ ਗਿਆ ਸੀ। ਨਹੀਂ ਤਾਂ ਨਹੀਂ ਆਪਾਂ ਕੋਈ ਨਾ ਕੋਈ ਟੌਪਿਕ ਤੇ ਗੱਲ ਕਰਦੇ ਹੁੰਦੇ ਹਾਂ। ਤੇ ਅੱਜ ਆਪਾਂ ਕਿਹਾ ਵੀ ਭੈਣ ਭਰਾਵਾਂ ਦੇ ਕਮੈਂਟ, ਲਾਈਕ ਕਮੈਂਟ ਹੀ ਪੜ੍ਹ ਲੈਂਦੇ ਆ। ਜਿਹੜੇ ਆਪਾਂ ਨੂੰ ਭੈਣ ਭਰਾ ਪਿਆਰ ਕਰਦੇ ਉਹ ਕਮੈਂਟ ਆਪਾਂ ਨੂੰ ਜ਼ਰੂਰ ਕਰਦੇ ਹੁੰਦੇ ਆ। ਤੇ ਹੋਰ ਜਿਹੜੇ ਜਿਹੜੇ ਵੀਰ ਮੇਰੇ ਆਪਣੇ ਨਾਲ ਜੁੜੇ ਹੋਏ ਆ ਸਕਰੀਨ ਤੇ, ਚੈਨਲ ਨੂੰ ਜ਼ਰੂਰ ਫੋਲੋ ਕਰ ਲਓ ਜਿਹੜੇ ਨਵੇਂ ਭਰਾ ਮੇਰੇ, ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਮੇਰਾ ਭਰਾ ਥੋੜਾ ਕੁ ਬਚ ਕੇ ਰਹੋ, ਮੌਸਮ ਬਹੁਤ ਥੋੜਾ ਕੁ ਹੁਣ ਬਦਲੀ ਹੋ ਗਿਆ, ਬੁਖਾਰ ਬਖੂਰ ਤੇ ਆਮ ਹੀ ਆਮ ਹੀ ਹੋਣਾ ਸ਼ੁਰੂ ਹੋ ਗਿਆ। ਜਿਹੜਾ ਇਹ ਮੌਸਮ ਜਿਹੜਾ ਕੱਚਾ ਟਾਈਪ ਕੱਚੇ ਟਾਈਪ ਜਿਹਦਾ ਮੌਸਮ ਹੁੰਦਾ ਹੈ, ਇਹਦੇ 'ਚ ਸਭ ਤੋਂ ਜ਼ਰੂਰੀ ਆ ਵੀ ਆਪਾਂ ਠੰਡ ਤੋਂ ਬਚਾਅ ਰੱਖਣਾ। ਆਪਾਂ ਕਹਿ ਦਿੰਦੇ ਆ ਨਹੀਂ ਧੁੱਪ ਲੱਗੀ ਆ, ਮੈਂ ਤੇ ਬਸ ਟੀ-ਸ਼ਰਟ ਹੀ ਪਾਉਣੀ ਆ, ਫਲਾਣ ਹੀ ਪਾਉਣਾ, ਲੇਕਿਨ ਠੰਡ ਆਪਦਾ ਕਮਾਲ ਦਿਖਾਈ ਦਿੰਦੀ ਆ। ਇਸ ਕਰਕੇ ਮੇਰਾ ਭਰਾ ਠੰਡ ਤੋਂ ਬਚਿਆ ਕਰੋ, ਥੋੜਾ ਕੁ ਮੋਟੇ ਕੱਪੜੇ ਪਾ ਕੇ ਰੱਖਿਆ ਕਰੋ, ਗਰਮੀ ਲੱਗੂ ਕੋਈ ਗੱਲ ਨਹੀਂ, ਲੇਕਿਨ ਤਾਂ ਠੰਡ ਤੋਂ ਬਚਾਅ ਰਹੂਗਾ। ਨਹੀਂ ਤਾਂ ਹਸਪੀਟਲਾਂ ਜਾ ਕੇ ਦੇਖੋ, ਇੱਥੇ ਨਹੀਂ ਪਤਾ ਲੱਗਦਾ, ਜਦੋਂ ਹਸਪੀਟਲ 'ਚ ਜਾਈਏ ਐਂ ਲੱਗਦਾ ਕਿ ਸਾਰੀ ਦੁਨੀਆ ਖਰੇ ਇੱਥੇ ਆ ਗਈ ਹਸਪੀਟਲ ਦੇ ਵਿੱਚ ਹੀ। ਬੁਖਾਰ ਅੱਜ ਕੱਲ੍ਹ ਇੰਨਾ ਜ਼ਿਆਦਾ ਹੋ ਰਿਹਾ, ਜ਼ੁਕਾਮ, ਬੁਖਾਰ, ਇਹਦੇ ਕਾਰਨ ਇਹੋ ਹੀ ਆ ਵੀ ਆਪਾਂ ਆਪਣੇ ਆਪਣੇ ਆਪ ਨੂੰ ਬਚਾ ਨਹੀਂ ਪਾਉਂਦੇ ਤੇ ਨਾ ਚਾਹੁੰਦੇ ਵੀ ਨਹੀਂ ਬਚਾ ਬਚਾਉਂਦੇ ਬਚਾਉਂਦੇ ਕਿਉਂਕਿ ਆਪਣੇ ਕੋਲ ਕੱਪੜੇ ਵੀ ਹੁੰਦੇ ਆ, ਆਪਾਂ ਪਾ ਨਹੀਂ ਸਕਦੇ। ਆਪਣੇ ਕੋਲ ਕੱਪੜੇ ਵੀ ਹੁੰਦੇ ਆ ਲੇਕਿਨ ਆਪਾਂ ਪਾ ਨਹੀਂ ਸਕਦੇ, ਇਸ ਕਰਕੇ ਆਪਾਂ ਆਪਣੇ ਆਪ ਨੂੰ ਠੰਡ ਤੋਂ ਨਹੀਂ ਬਚਾ ਸਕਦੇ। ਇਸ ਕਰਕੇ ਠੰਡ ਤੋਂ ਜ਼ਰੂਰ ਬਚੋ, ਮੌਸਮ ਥੋੜ੍ਹਾ ਇੱਦਾਂ ਦਾ ਤੇ ਨਹੀਂ ਤੇ ਹਸਪਤਾਲਾਂ ਜਾ ਕੇ ਦੇਖੋ ਕੀ ਬਣਿਆ ਪਿਆ ਉੱਥੇ, ਐਂ ਲੱਗੂ ਕਿ ਸਾਰੀ ਦੁਨੀਆ ਖਰੇ ਹਸਪਤਾਲਾਂ 'ਚ ਆ ਗਈ। ਇੰਨਾ ਬੁਖਾਰ, ਜ਼ੁਕਾਮ ਬਹੁਤ ਬੁਰਾ ਅੱਜ ਕੱਲ੍ਹ ਤੇ ਦੋ ਦਿਨ ਬੁਖਾਰ ਨਹੀਂ ਹੋਇਆ ਤੇ ਸੈੱਲ ਤੁਹਾਡੇ ਜਿਹੜੇ ਉਹ ਡਾਊਨ ਹੋ ਜਾਂਦੇ ਆ। ਸੈੱਲਾਂ ਦਾ ਤਾਂ ਅੱਜ ਕੱਲ੍ਹ ਨਵਾਂ ਹੀ ਚੱ- ਚੱਕਰ ਚੱਲ ਪਿਆ, ਬੁਖਾਰ ਹੋਇਆ ਨੀ, ਦੋ ਦਿਨ ਟੈਸਟ ਕਰਾ ਲਓ ਜੀ, ਸੈੱਲ ਡਾਊਨ ਹੋ ਗਏ ਜੀ। ਤੇ ਅੱਗੇ ਭਰਾ ਆਪਣਾ ਹੈਗਾ ਏ ਨਾਂ ਬਹੁਤ ਲੰਬਾ ਯਾਰ ਤੇਰਾ ਤੇ, ਰਤਨ, ਰਾਮ ਰਾਮ, ਕੀ ਹਾਲ ਚਾਲ ਭਰਾ? ਰਾਮ ਰਾਮ ਜੀ। ਤੇ ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਜੁੜੇ ਆ, ਇੱਕ ਕਮੈਂਟ ਜ਼ਰੂਰ ਕਰਦੇ ਜਾਓ ਤੇ ਆਪਾਂ ਇੱਕ ਦੋ ਮਿੰਟ ਹੋਰ ਬਸ, ਮੁੜ ਕੇ ਉਸ ਤੋਂ ਬਾਅਦ ਕੱਲ੍ਹ ਨੂੰ ਥੋੜ੍ਹੀ ਸਿਹਤ ਸਹੀ ਹੋ ਜੂ, ਫਿਰ ਆਪਾਂ ਟੌਪਿਕ ਤੇ ਗੱਲ ਕਰਾਂਗੇ ਕੋਈ ਨਾ ਕੋਈ। ਤੇ ਇੱਕ ਫਿਰ ਵਿੱਚੋਂ ਟਾਈਮ ਕੱਢ ਕੇ ਰੀਲਾਂ ਵੀ ਬਣਾਉਣੀਆਂ ਪੈਂਦੀਆਂ, ਵੀਡੀਓ ਵੀ ਬਣਾਉਣੀ ਪੈਂਦੀ ਆ, ਕਿਉਂਕਿ ਉਹ ਵੀ ਜ਼ਰੂਰੀ ਅਪਲੋਡ ਕਰਨੀ ਵੀ ਡੇਲੀ, ਇਸ ਕਰਕੇ ਟਾਈਮ ਓਨਾ ਕੁ ਹੁੰਦਾ ਤੇ ਟਾਈਮ 'ਚ ਟਾਈਮ ਬਚਾਉਣਾ ਪੈਂਦਾ। ਤੇ ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਭਰਾ ਇੱਦਾਂ ਸਪੋਰਟ ਕਰਦੇ ਰਿਹਾ ਕਰੋ। ਜਿਹੜੇ ਜਿਹੜੇ ਭਰਾਵਾਂ ਨੇ ਕਮੈਂਟ ਕੀਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਦਸ ਕੁ ਵਜੇ। ਬਹੁਤ ਬਹੁਤ ਧੰਨਵਾਦ ਜਿਹੜੇ ਜਿਹੜੇ ਭਰਾ ਅੱਜ ਆਪਣੇ ਨਾਲ ਲਾਈਵ ਤੇ ਆਏ। ਤੇ ਅੱਗੇ ਤੋਂ ਇੱਦਾਂ ਭਰਾ ਮੈਂ ਸਪੋਰਟ ਕਰਦਾ ਰਿਹਾ ਕਰਦੇ ਰਿਹਾ ਕਰੋ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜਿਨ੍ਹਾਂ ਜਿਨ੍ਹਾਂ ਲਾਈਕ ਕਮੈਂਟ ਕੀਤੇ, thank you, ਮਿਹਰਬਾਨੀ।